ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਕਾਟਨ ਦੇ ਪ੍ਰਿੰਟ ਸੂਟ ਦਿਖਾਉਣੇ ਆ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਸਾਰੇ ਸੂਟ ਮਿਲਣਗੇ ਜੀ ਅੱਜ ਵਾਲੇ ਆਲ ਓਵਰ। ਜੋ ਵੀ ਸੂਟ ਪਸੰਦ ਆ ਤੁਹਾਨੂੰ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤਾਂ ਕਿ ਉੱਥੇ ਤੁਹਾਨੂੰ ਨਵੇਂ-ਨਵੇਂ ਸੂਟਾਂ ਦੇ ਡਿਜ਼ਾਈਨ, ਜਿਹੜੇ ਡਿਜ਼ਾਈਨ ਪਾਏ ਹੋਏ ਨੇ ਜੀ, ਵਰਕ ਵਾਲੇ ਸੂਟ ਪਾਏ ਹੋਏ ਨੇ, ਉਹ ਤੁਹਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਪ੍ਰਿੰਟ ਸੂਟ ਦੇ ਆਰਡਰ ਤੁਸੀਂ ਜਲਦੀ ਕਨਫਰਮ ਕਰ ਦਿਆ ਕਰੋ, ਫਿਰ ਬਾਅਦ ਦੇ ਵਿੱਚ ਉਹ ਸੇਮ ਕਲਰ ਡਿਜ਼ਾਈਨ ਨਹੀਂ ਮਿਲਦਾ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸੂਟ ਹੈਗਾ ਆਲ ਓਵਰ ਪ੍ਰਿੰਟ ਸੂਟ ਮਿਲੂਗਾ ਤੁਹਾਨੂੰ, ਪੀਚ ਦੇ ਨਾਲ ਇਹਦਾ ਕੰਬੀਨੇਸ਼ਨ ਹੈ, ਗ੍ਰੇ ਤੇ ਲਾਈਟ ਪੀਚ ਹੈ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ। ਇਹ ਮਿਲੂਗਾ ਜੀ ਤੁਹਾਨੂੰ ਟਿਸਟਾ ਕਾਟਨ ਦੇ ਵਿੱਚ। ਦੇਖੋ ਜੀ, ਸਟੈਂਪ ਲੱਗੀ ਵਾਲਾ ਕੱਪੜਾ ਮਿਲੂਗਾ ਤੁਹਾਨੂੰ। ਜੋ ਵੀ ਤੁਹਾਨੂੰ ਪਸੰਦ ਹੈ, ਇਹ ਆਲ ਓਵਰ ਸੂਟ ਹੈ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਬਹੁਤ ਵਧੀਆ ਪਿਆਰਾ ਪਿਆਰਾ ਪ੍ਰਿੰਟ ਹੈ ਇਹ, ਬਹੁਤ ਸੋਹਣਾ ਲੱਗਦਾ ਹੈ। ਜਿਵੇਂ ਆਪਣੇ ਬੇਬੇ ਮੰਮੀਆਂ ਵਾਸਤੇ ਮੁਲਾਇਮ ਮੁਲਾਇਮ ਹੈ, ਹੌਲਾ ਕੱਪੜਾ, ਬਿਲਕੁਲ ਲਾਈਟ weight suit ਹੈ ਜੀ ਗਰਮੀ ਦੇ ਵਿੱਚ ਪਾਉਣ ਵਾਲਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਏ, ਸ਼ਿਪਿੰਗ ਚਾਰਜਿਸ ਵਿੱਚ ਹੀ ਹੋਣਗੇ। ਬਟਰ ਕਾਟਨ ਦੇ ਵਿੱਚ ਟੇਸਟਾ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਇਹਦੇ ਵਿੱਚ ਕਲਰ ਆਪਣੇ ਕੋਲੇ ਚਾਰ ਨੇ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਜੀ, ਇੱਕ ਕਲਰ ਇਹ ਆ ਗਿਆ। ਦੇਖੋ, ਸਾਰੇ ਤਰ੍ਹਾਂ ਦੇ ਇਹਦੇ ਵਿੱਚ ਕਲਰ ਨੇ। ਇਹਦਾ ਪ੍ਰਿੰਟ ਇਸ ਤਰ੍ਹਾਂ ਦਾ ਰਸਟ ਜੇ ਨਾਲ ਨਿਊ ਜਿਹਾ ਡਿਜ਼ਾਈਨ ਬਣਿਆ ਹੋਇਆ। ਦੇਖੋ, ਇਹ ਵੀ ਮੁਲਾਇਮ ਮੁਲਾਇਮ ਬਹੁਤ ਵਧੀਆ ਹਲਕਾ ਲਾਈਟ weight suit ਹੈ ਇਹ। ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹ ਵੀ ਟਿਸਟਾ ਕਾਟਨ ਦਾ ਹੀ ਸੂਟ ਰਹੂਗਾ ਜੀ। ਦੋ ਸੂਟ ਆ ਗਏ ਜੀ ਇਹਦੇ ਵਿੱਚ ਬਰੀਕ ਪ੍ਰਿੰਟ ਦੇ ਵਿੱਚ। ਦੇਖੋ ਜੀ, ਇਹਦਾ ਇਸ ਤਰ੍ਹਾਂ ਦਾ ਵਾਈਟ ਆਫ ਵਾਈਟ ਜਾਂ ਇਹਦੇ ਵਿੱਚ ਉਹ ਬਣਿਆ ਹੋਇਆ ਜੀ, ਬੇਸ ਬਣਿਆ ਇਸ ਤਰ੍ਹਾਂ ਦਾ, ਵਾਈਨ ਕਲਰ ਦੀ ਇਹਦੇ ਵਿੱਚ ਬਰੀਕ ਪ੍ਰਿੰਟਿੰਗ ਹੈ। ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹ ਵੀ ਟਿਸਟਾ ਕਾਟਨ ਦਾ ਸੇਮ ਪ੍ਰਾਈਸ ਦੇ ਵਿੱਚ ਰਹੂਗਾ ਜੀ। ਇੱਕ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ, ਸਕਾਈ ਬਲੂ ਜਿਹਾ ਕਲਰ ਹੈ। ਦੇਖੋ, ਸੇਮ ਕਲਰ ਫੋਨ ਦੇ ਵਿੱਚ ਸੇਮ ਕਲਰ ਆ ਰਹੇ ਨੇ। ਦੇਖੋ ਜੀ, ਚਾਰ ਹੋ ਗਏ ਇਹਦੇ ਵਿੱਚ। ਇਸ ਤਰ੍ਹਾਂ ਇਹਦਾ ਵਾਈਨ ਕਲਰ ਹੈ, ਇਹਦੇ ਵਿੱਚ ਵਾਈਟ ਦੀ ਪ੍ਰਿੰਟਿੰਗ ਹੈ। ਮੈਂ ਨੇੜੇ ਤੋਂ ਦਿਖਾਉਂਗੀ, ਬਹੁਤ ਵਧੀਆ। ਆਪਣੇ ਬੇਬੇ ਮੰਮੀਆਂ ਵਾਸਤੇ ਘਰੇ ਆਰਾਮ ਦੇ ਨਾਲ ਸੂਟ ਪਾਉਣ ਵਾਲੇ ਨੇ ਜੀ, ਲਾਈਟ weight suit ਨੇ। ਦੇਖੋ, ਇਹਦਾ ਪੰਦਰਾਂ ਸੌ ਰੁਪਏ ਤੁਹਾਨੂੰ ਪ੍ਰਾਈਸ ਰਹੂਗਾ ਜੀ, ਸ਼ਿਪਿੰਗ ਚਾਰਜਿਸ ਵਿੱਚ ਹੀ ਹੋਣਗੇ। ਵੈਸੇ ਇਹ ਸੂਟ ਅਸੀਂ ਅਠਾਰਾਂ ਸੌ ਪੰਜਾਹ ਦਾ ਸੇਲ ਕਰ ਰਹੇ ਹਾਂ ਜੀ, ਟਿਸਟਾ ਕਾਟਨ ਦਾ ਆਲ ਓਵਰ, ਪਰ ਆਪਾਂ ਨੇ ਇਹ ਅੱਜ ਗਰਮੀਆਂ ਦੇ ਤੁਹਾਨੂੰ ਪਤਾ ਹੀ ਹੈ ਹਨਾ, ਹੁਣ ਗਰਮੀਆਂ ਦੀਆਂ ਛੁੱਟੀਆਂ ਕਰਕੇ ਭੈਣਾਂ ਆਪਦੇ ਪੇਕੇ ਪਿੰਡ ਆਈਆਂ ਹੁੰਦੀਆਂ ਨੇ ਜਾਂ ਬੇਬੇ ਮੰਮੀਆਂ ਵੀ ਵਗ ਜਾਂਦੀਆਂ ਨੇ, ਲਾਹਾ ਹੁੰਦਾ ਹੈ ਹਨਾ, ਤੇ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਹੁਣ ਉਸ ਕਰਕੇ ਆਪਾਂ ਨੇ ਇਹ ਪ੍ਰਾਈਸ ਦੇ ਵਿੱਚ ਆਫਰ ਦੇ ਵਿੱਚ ਰੱਖੇ ਹੋਏ ਨੇ। ਜਿਹੜੀ ਵੀ ਭੈਣ ਮੇਰੀ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਪੇਮੈਂਟ ਕਰੂਗੀ ਜੀ। ਇਹ ਸਿੰਗਲ ਸਿੰਗਲ ਸੂਟ ਨੇ ਸਾਰੇ, ਡਬਲ ਇਹਦੇ ਵਿੱਚ ਸੂਟ ਨਹੀਂ ਹੈਗਾ, ਬਾਕੀ ਸਾਡੇ ਤੋਂ ਕਨਫਰਮ ਕਰ ਸਕਦੇ ਹੋ। ਦੇਖੋ ਜੀ, ਇਹ ਵੀ ਟਿਸਟਾ ਕਾਟਨ ਦੇ ਵਿੱਚ ਹੀ ਹੈ। ਦੇਖੋ, ਇਹ ਜਿਵੇਂ ਅਸੀਂ ਹੁਣ ਸਾਡੀ ਏਜ ਦੀਆਂ ਭੈਣਾਂ ਨੇ, ਹਰ ਤਰ੍ਹਾਂ ਦੇ ਆਪਾਂ ਨੂੰ ਕਲਰ ਲਿਆਉਣੇ ਪੈਂਦੇ ਨੇ ਜੀ, ਡਿਜ਼ਾਈਨ। ਦੇਖੋ, ਇੱਕ ਕਲਰ ਇਹਦੇ ਵਿੱਚ ਇਸ ਤਰ੍ਹਾਂ ਦਾ ਫਰੋਜ਼ੀ ਕਲਰ ਆ ਗਿਆ ਜੀ। ਛੇ ਕਲਰ ਨੇ ਇਹਦੇ ਵਿੱਚ, ਛੇ ਡਿਜ਼ਾਈਨ ਨੇ, ਸਾਰੇ ਸਿੰਗਲ ਸਿੰਗਲ ਸੂਟ ਨੇ। ਇਹਦੇ ਨਾਲ ਤੁਸੀਂ ਚਾਹੋ ਤਾਂ ਆਫ ਵਾਈਟ ਜਾਂ ਫਰੋਜ਼ੀ ਸਲਵਾਰ ਰੱਖ ਸਕਦੇ ਹੋ।
ਦੇਖੋ, ਇੱਕ ਕਲਰ ਹੈਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਬਲੂ ਕਲਰ। ਦੇਖੋ ਜੀ, ਇਹ ਵੀ ਤੁਹਾਨੂੰ ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਪੈ ਜਾਊਗਾ ਜੀ, ਤੇਰਾਂ ਸੌ ਪੰਜਾਹ ਰੁਪਏ ਇਹ ਸੂਟ ਦਾ ਪ੍ਰਾਈਸ ਹੈ ਜੀ। ਇਹਦੀ ਫੈਬਰਿਕ ਥੋੜੀ ਜਿਹੀ, ਇਹ ਟਿਸਟਾ ਕਾਟਨ ਦਾ ਜੀ, ਇਹ ਬਟਰ ਕਾਟਨ ਹੈ। ਜਿਹੜੀ ਬਟਰ ਕਾਟਨ ਹੈ ਥੋੜੀ ਜਿਹੀ ਉਹ ਘੱਟ ਪ੍ਰਾਈਸ ਦੇ ਵਿੱਚ ਹੁੰਦੀ ਹੈ, ਜਿਹੜੀ ਟਿਸਟਾ ਬਟਰ ਟਿਸਟਾ ਕਾਟਨ ਹੁੰਦੀ ਹੈ ਜੀ, ਉਹਦਾ ਪ੍ਰਾਈਸ ਥੋੜਾ ਜਿਹਾ ਜ਼ਿਆਦਾ ਹੁੰਦਾ। ਇਹ ਤੁਹਾਨੂੰ ਦੋਨੋਂ ਸੂਟ ਫਰੋਜੀ ਤੇ ਬਲੂ ਕਲਰ ਪੈਣਗੇ ਜੀ। ਇਹ ਤੇਰਾਂ ਸੌ ਪੰਜਾਹ ਦੇ ਵਿੱਚ ਹੀ ਆਪਾਂ ਆਫਰ ਦੇ ਵਿੱਚ ਲਾਏ ਨੇ। ਵੈਸੇ ਇਹ ਸੂਟ ਵੀ ਅਸੀਂ ਸੋਲਾਂ ਸੋਲਾਂ ਸੌ ਦੇ ਸੇਲ ਕਰ ਰਹੇ ਹਾਂ, ਤੁਸੀਂ ਵੀਡੀਓ 'ਚ ਦੇਖਿਆ ਉਹ ਮੈਚਿੰਗ, ਪਰ ਇਸ ਵਾਰ ਆਪਾਂ ਇਹ ਆਲ ਓਵਰ ਸੂਟ ਦੇ ਰਹੇ ਹਾਂ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ। ਦੇਖੋ ਜੀ, ਇਹ ਆਪਾਂ ਨੇ ਆਫਰ ਤੇ ਲਾਏ ਹੋਏ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਆਫਰ ਤੇ ਰਹਿਣਗੇ। ਦੇਖੋ ਜੀ, ਇੱਕ ਇਹ ਵਾਲੀ ਕਾਟਨ ਆ ਗਈ, ਇਹ ਵੀ ਬਹੁਤ ਵਧੀਆ ਕਾਟਨ ਹੈ, ਸਟੈਂਪ ਵਾਲਾ ਕੱਪੜਾ ਮਿਲੂਗਾ ਜੀ। ਦੇਖੋ, ਇਹ ਵੀ ਟਿਸਟਾ ਕਾਟਨ ਦੇ ਹੀ ਸੂਟ ਨੇ ਜੀ, ਇਹਨਾਂ ਦੇ ਪ੍ਰਾਈਸ ਉਸ ਤੋਂ ਵੀ ਘੱਟ ਨੇ। ਆਲ ਓਵਰ ਸੂਟ ਮਿਲੂਗਾ ਜੀ ਤੁਹਾਨੂੰ, ਫੈਬਰਿਕ ਸੇਮ ਰਹੂਗੀ ਜੀ। ਤੁਹਾਨੂੰ ਸਾਨੂੰ ਪਤਾ ਹੈ ਨਾ ਵੀ ਹਨਾ ਹਰ ਇੱਕ ਭੈਣ ਕੋਲ ਇੰਨੇ ਬਜਟ ਦੇ ਨਹੀਂ ਉਹ ਹੁੰਦਾ। ਦੇਖੋ, ਇਹ ਵੀ ਤੁਹਾਨੂੰ ਬਿਲਕੁਲ ਲਾਈਟ weight ਪਤਲੀ ਫੈਬਰਿਕ ਮਿਲੂਗੀ ਜੀ, ਪਿਓਰ। ਇਹ ਦੇਖੋ, ਇਹ ਵੀ ਕਾਟਨ ਵਧੀਆ ਹੈਗੀ ਜੀ, ਟਿਸਟਾ ਕਾਟਨ ਦਾ ਸੂਟ ਰਹੂਗਾ ਜੀ। ਇਹਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਆਲ ਓਵਰ ਸੂਟ ਦਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ ਜੀ। ਇਹ ਆ ਗਿਆ ਜੀ ਮਹਿਰੂਨ ਕਲਰ ਦੇ ਵਿੱਚ, ਦੂਸਰਾ ਕਲਰ ਆ ਗਿਆ ਜੀ ਇਸ ਤਰ੍ਹਾਂ ਰਸਟ, ਇਹਦੇ ਵਿੱਚ ਮੋਰਪੰਖੀ ਕਲਰ। ਦੇਖੋ, ਬਹੁਤ ਵਧੀਆ ਮੋਰਪੰਖੀ ਕਲਰ ਵੀ ਬਹੁਤ ਸੋਹਣਾ। ਦੇਖੋ ਜੀ, ਇਸ ਤਰ੍ਹਾਂ ਇਹ ਸੇਮ ਡਿਜ਼ਾਈਨ ਹੈ, ਇਹਦੇ ਵਿੱਚ ਦੋ ਕਲਰ ਆ ਗਏ ਜੀ। ਤੀਜਾ ਕਲਰ ਆਪਾਂ ਦਿਖਾਉਂਦੇ ਜੀ ਤੁਹਾਨੂੰ, ਉਹਨਾਂ ਦਾ ਥੋੜਾ ਜਿਹਾ ਡਿਜ਼ਾਈਨਿੰਗ ਦੇ ਵਿੱਚ ਚੇਂਜਸ ਹੈ। ਜੇ ਤੁਸੀਂ ਉਵੇਂ ਦਾ ਸੂਟ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ। ਚਾਰ ਕਲਰ ਨੇ ਇਹਦੇ ਵਿੱਚ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੀਜਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਬੋਟਲ ਗ੍ਰੀਨ, ਇਹਦੇ ਵਿੱਚ ਪ੍ਰਿੰਟਿੰਗ ਦਾ ਫਰਕ ਹੈ। ਦੇਖੋ, ਇਹ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ ਜੀ, ਸਟੈਂਪ ਵਾਲਾ ਕੱਪੜਾ ਮਿਲੂਗਾ ਤੁਹਾਨੂੰ ਜੀ। ਦੇਖੋ, ਇੱਕ ਇਹਦੇ ਵਿੱਚ ਕਲਰ ਹੈਗਾ ਮਹਿਰੂਨ ਕਲਰ ਜੀ। ਦੇਖੋ ਇਸ ਤਰ੍ਹਾਂ ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਕੋਈ ਵੀ ਇਹਦੇ ਸ਼ਿਪਿੰਗ ਚਾਰਜਸ ਅਲੱਗ ਤੋਂ ਨਹੀਂ ਹੋਣਗੇ ਜੀ। ਸੇਮ ਪਰ ਜਿੰਨੇ ਵੀ ਆਪਾਂ ਵੀਡੀਓ ਦੇ ਵਿੱਚ ਰੇਟ ਦੱਸਤਾ ਜੀ, ਉਸੇ ਰੇਟ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਦੇਖੋ ਜੀ, ਇੱਕ ਸੂਟ ਆ ਨੇ, ਇਹ ਵੀ ਚੈੱਕ ਦੇ ਵਿੱਚ ਆ ਗਏ ਜੀ, ਇਹਦੇ ਉੱਪਰ ਵਰਕ ਕੀਤਾ ਹੋਇਆ। ਦੇਖੋ, ਘੇਰ ਦੇ ਉੱਪਰ ਇਸ ਤਰ੍ਹਾਂ ਦਾ ਕੱਟ ਵਰਕ ਦਾ ਡਿਜ਼ਾਈਨ ਬਣਿਆ ਹੋਇਆ। ਇਹਦੇ ਵਿੱਚ ਆਪਣੇ ਕੋਲੇ ਦੋ ਤਿੰਨ ਕਲਰ ਨੇ ਜੀ, ਜੇ ਤੁਹਾਨੂੰ ਪਸੰਦ ਹੈ। ਇਸ ਟਾਈਮ ਮੇਰੇ ਕੋਲ ਦੋ ਕਲਰ ਨੇ, ਇੱਕ ਕਲਰ ਹਜੇ ਮੈਨੂੰ ਲੱਭਿਆ ਨਹੀਂ ਹੈਗਾ, ਮੈਨੂੰ ਕਾਹਲੀ ਸੀ, ਅੱਜ ਸਾਢੇ ਛੇ ਹੋ ਗਏ, ਹਜੇ ਵੀਡੀਓ ਹੁਣ ਬਣਾ ਰਹੇ ਹਾਂ। ਦੇਖੋ ਜੀ, ਇਹਦੇ ਨਾਲ ਤੁਹਾਨੂੰ ਆਲ ਓਵਰ ਸੂਟ ਮਿਲੂਗਾ, ਬਹੁਤ ਵਧੀਆ ਪਿਓਰ ਕਾਟਨ ਹੈ ਇਹ। ਮੈਂ ਇਹਦੇ ਨਾਲ ਦਾ ਨਾ ਪਲੇਨ ਸੂਟ ਦੇ ਉੱਪਰ ਕੱਟ ਵਰਕ ਕਰਵਾਇਆ, ਮੈਨੂੰ ਆਹ ਥੋੜਾ ਜਿਹਾ ਘੱਟ ਵਧੀਆ ਲੱਗਿਆ ਘੇਰ ਦਾ ਕੰਮ, ਬਾਕੀ ਮੇਰੇ ਕੋਲੇ ਘੇਰ ਦੇ ਕੰਮ ਵਾਲੇ ਸੂਟ ਬਹੁਤ ਜ਼ਿਆਦਾ ਹੋ ਗਏ ਸੀ। ਦੇਖੋ ਜੀ, ਇਸ ਤਰ੍ਹਾਂ ਦਾ ਤੁਹਾਨੂੰ ਕੋਟੇ ਡੋਰੀ ਦਾ ਢਾਈ ਮੀਟਰ ਦਾ ਖੁੱਲਾ ਡੁੱਲਾ ਟਾਈ ਡਾਈ ਮਿਲੂਗਾ ਜੀ। ਇਹਦੇ ਨਾਲ ਦੁਪੱਟਾ ਦੇਖੋ, ਦੁਪੱਟੇ ਦੀ ਚੌੜਾਈ ਦੇਖੋ ਜੀ, ਲੰਬਾਈ ਦੇਖੋ ਜੀ, ਢਾਈ ਮੀਟਰ ਦਾ ਦੁਪੱਟਾ ਮਿਲੂਗਾ। ਇਹ ਸੂਟ ਰਹੂਗਾ ਜੀ ਸਾਢੇ ਬਾਰਾਂ ਸੌ ਦੇ ਵਿੱਚ, ਵਰਕ ਕੀਤਾ ਹੋਇਆ, ਟਾਈ ਡਾਈ ਦੁਪੱਟਾ ਇਹਦੇ ਵਿੱਚ। ਦੇਖੋ ਜੀ, ਜੇ ਤੁਹਾਨੂੰ ਪਸੰਦ ਆ, ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੋਈ ਇਹਦਾ ਦੁਪੱਟਾ ਡਾਈ ਕਰਾਉਣ ਦੀ ਲੋੜ ਨਹੀਂ, ਕੋਈ ਵਰਕ ਕਰਾਉਣ ਦੀ ਲੋੜ ਨਹੀਂ। ਤੁਸੀਂ ਐਦਾਂ ਲਿਜਾ ਕੇ ਦੋ ਮਿੰਟ ਦੇ ਆਪਣਾ ਦੋ ਦਿਨ ਦੇ ਵਿੱਚ ਸੂਟ ਹੈ ਜਿਹੜਾ ਸਿਉਂ ਕੇ ਰੈਡੀ ਕਰ ਸਕਦੇ ਹੋ। ਦੂਸਰਾ ਕਲਰ ਹੈਗਾ ਜੀ ਇਹਦੇ ਵਿੱਚ ਔਰੇਂਜ ਕਲਰ, ਦੇਖੋ ਜੀ, ਇਸ ਤਰ੍ਹਾਂ ਦਾ ਇੱਕ ਕਲਰ। ਤੀਸਰਾ ਕਲਰ ਹੈ ਜਿਹੜਾ ਉਹ ਆਪਣੇ ਕੋਲੇ ਪਿੰਕ ਕਲਰ ਹੈ। ਜਿਵੇਂ ਇਹਦੇ ਵਿੱਚ ਫਰੋਜੀ ਡੱਬੀ ਹੈ ਜੀ, ਇਹਦੇ ਵਿੱਚ ਔਰੇਂਜ ਹੈ, ਉਹ ਹੈਗਾ ਪਿੰਕ ਕਲਰ ਦਾ। ਦੇਖੋ ਜੀ, ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈ ਹੋਈ ਹੈ, ਉਹਦੇ ਵਿੱਚ ਥੋੜਾ ਜਿਹਾ ਰੇਟ ਆਪਣਾ ਜ਼ਿਆਦਾ ਸੀਗਾ। ਹੁਣ ਇਸ ਵਾਰ ਇਹ ਆਪਾਂ ਨੇ ਅੱਜ ਵਾਲੀ ਵੀਡੀਓ ਦੇ ਵਿੱਚ ਇਹ ਆਫਰ ਤੇ ਰੱਖੇ ਨੇ ਜੀ। ਪਲੀਜ਼ ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜਿਹੜੀਆਂ ਭੈਣਾਂ ਦੀ ਜਲਦੀ ਪੇਮੈਂਟ ਆ ਗਈ ਜੀ, ਸਭ ਤੋਂ ਪਹਿਲਾਂ ਉਹਨਾਂ ਲਈ ਸੂਟ ਇਹ ਰੱਖਿਆ ਜਾਊਗਾ। ਦੇਖੋ, ਇਹ ਵੀ ਤੁਹਾਨੂੰ ਇਸ ਤਰ੍ਹਾਂ ਡਿਜ਼ਾਈਨ ਵਾਲਾ ਟਾਈ ਡਾਈ ਦੁਪੱਟਾ ਮਿਲੂਗਾ ਤੇ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਜੀ ਕੋਟੇ ਡੋਰੀਏ ਦਾ। ਦੇਖੋ ਜੀ, ਜੇ ਆਪਾਂ ਹੁਣ ਟਾਈ ਡਾਈ ਦੁਪੱਟਾ ਕਰਾਵਾਂਗੇ ਜੀ, ਅੱਸੀ ਰੁਪਏ ਇੱਕ ਕਲਰ ਦੇ ਕਰ ਰੱਖੇ ਨੇ, ਦੋ ਕਲਰਾਂ ਦਾ ਡੇਢ ਸੌ ਰੁਪਏ, ਇੱਕ ਸੌ ਸੱਠ ਰੁਪਏ ਦਾ ਟਾਈ ਡਾਈ ਦੁਪੱਟੇ ਦੇ ਹੋ ਗਏ। ਤੁਸੀਂ ਦੇਖੋ, ਅੱਸੀ ਰੁਪਏ ਸ਼ਿਪਿੰਗ ਚਾਰਜਸ ਦੇ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਇੰਨੇ ਸਸਤੇ ਸੂਟ ਇੰਨੇ ਵਧੀਆ ਕਾਟਨ ਦੇ ਵਿੱਚ ਤੁਸੀਂ ਲੈ ਸਕਦੇ ਹੋ, ਆਫਰ ਦਾ ਲਾਹਾ ਲੈ ਸਕਦੇ ਹੋ। ਜਿਹੜੀਆਂ ਭੈਣਾਂ ਮੇਰੀਆਂ ਪਹਿਲਾਂ ਪੇਮੈਂਟ ਕਰ ਦੇਣਗੀਆਂ ਜੀ, ਉਹਨਾਂ ਨੂੰ ਸੂਟ ਨੇ ਜਿਹੜੇ ਇਹ ਮਿਲ ਜਾਣਗੇ। ਦੇਖੋ ਜੀ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਆਫਰ ਦੇ ਵਿੱਚ ਲਾਏ ਹੋਏ ਨੇ। ਤੁਸੀਂ ਵੀਡੀਓ ਪਿਛਲੀਆਂ ਚੈੱਕ ਕਰ ਸਕਦੇ ਹੋ ਚਾਹੇ, ਉਹਨਾਂ ਦੇ ਵਿੱਚ ਆਪਣੇ ਕਿੰਨੇ ਰੇਟ ਪਾਏ ਹੋਏ ਨੇ। ਅੱਜ ਇਹ ਅੱਜ ਦਾ ਅੱਜ ਵਾਲੀ ਵੀਡੀਓ ਦੇ ਵਿੱਚ ਹੀ ਇਹ ਆਫਰ ਤੇ ਰਹਿਣਗੇ। ਨਹੀਂ ਹੈਗਾ ਤੁਸੀਂ ਵੀਹ ਦਿਨਾਂ ਨੂੰ ਕਹੋਗੇ ਸਾਨੂੰ ਉਸ ਵੀਡੀਓ ਦੇ ਵਿੱਚ ਰੇਟ ਪਾਇਆ ਸੀ ਜਿਹੜਾ, ਉਸ ਵੀਡੀਓ ਦੇ ਵਿੱਚੋਂ ਹੀ ਸਾਨੂੰ ਉਸ ਪ੍ਰਾਈਸ ਦੇ ਵਿੱਚ ਰੇਟ ਮਿਲੇ, ਸੂਟ ਮਿਲੇ, ਉਸ ਪ੍ਰਾਈਸ ਦੇ ਵਿੱਚ ਸੂਟ ਮਿਲੇ। ਨਹੀਂ ਜੀ, ਇਹ ਨਹੀਂ ਹੋਊਗਾ ਜੀ। ਤੁਹਾਨੂੰ ਇਹ ਕੱਲ ਸ਼ਾਮ ਦੇ ਛੇ ਵਜੇ ਤੱਕ ਸੂਟ ਨੇ ਜਿਹੜੇ ਆਪਣੀ ਇਹ ਆਫਰ ਰਹੂਗੀ ਜੀ, ਉਸ ਤੋਂ ਬਾਅਦ ਆਫਰ ਨਹੀਂ ਰਹਿਣੀ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਜਲਦੀ ਤੋਂ ਜਲਦੀ ਸੂਟ ਜਿਹੜੇ ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਕਰ ਲੈ ਕੇ ਮੈਸੇਜ ਕਰ ਸਕਦੇ ਹੋ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ, ਕੋਈ ਇਹਤੇ ਬੁਰ ਨਹੀਂ ਆਊਗਾ, ਕੋਈ ਇਹਦਾ ਰੰਗ ਨਹੀਂ ਫੇਡ ਹੋਊਗਾ, ਜਿਵੇਂ ਮਰਜ਼ੀ ਤੁਸੀਂ ਇਹਨੂੰ ਸੂਟ ਸਿਲਾਈ ਕਰ ਸਕਦੇ ਹੋ ਜੀ। ਬਾਕੀ ਇੰਨੀ ਰੇਟ ਦੇ ਵਿੱਚ ਹਨਾ ਇੰਨੇ ਵਧੀਆ ਬ੍ਰਾਂਡ ਦਾ ਕੱਪੜਾ ਤੁਹਾਨੂੰ ਮਿਲਣਾ ਮਿਲਣਾ ਮੁਸ਼ਕਲ ਹੈ ਜੀ। ਤੁਹਾਡੇ ਕੋਲੇ ਜਦੋਂ ਸੂਟ ਪਹੁੰਚ ਗਏ ਜੀ, ਤੁਹਾਨੂੰ ਪਤਾ ਲੱਗ ਜੂ ਹਨਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦੇ ਇਹਨਾਂ ਦੇ ਰੇਟ ਨੇ। ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਜ਼ਿਆਦਾ ਸੂਟ ਲਓ, ਤੁਸੀਂ ਇੱਕ ਸਿੰਗਲ ਸੂਟ ਸਾਡੇ ਤੋਂ ਬਾਏ ਕਰਕੇ ਦੇਖੋ, ਫਿਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਫੈਬਰਿਕ ਦੇ ਰਹੇ ਨੇ ਜੀ। ਇਹ ਥੋੜਾ ਜਿਹਾ ਕਲਰ ਦਾ ਉਨੀ ਇੱਕੀ ਹੋ ਜਾਂਦਾ ਜੀ, ਤਾਂ ਕੋਈ ਚੱਕਰ ਨਹੀਂ ਹੈਗਾ। ਬਾਕੀ ਸੇਮ ਡਿਜ਼ਾਈਨ ਮਿਲ ਜਾਂਦਾ, ਕਲਰ ਨਹੀਂ ਮਿਲਦਾ, ਕਿਸੇ ਦਾ ਕਲਰ ਮਿਲ ਜਾਂਦਾ, ਸੇਮ ਡਿਜ਼ਾਈਨ ਨਹੀਂ ਮਿਲਦਾ, ਇਹ ਚੀਜ਼ ਹੋ ਜਾਂਦੀ ਹੈ। ਥੋੜਾ ਮੋਟਾ ਤੁਸੀਂ ਵੀ ਐਡਜਸਟਮੈਂਟ ਕਰ ਲਿਆ ਕਰੋ। ਚਲੋ ਜੀ, ਮੇਰੀ ਫਿਰ ਤੋਂ ਰਿਕਵੈਸਟ ਹੈ ਭੈਣਾਂ ਨੂੰ, ਕੱਲ ਦੇ ਸ਼ਾਮ ਕੱਲ ਸ਼ਾਮ ਦੇ ਛੇ ਵਜੇ ਤੱਕ ਤੁਸੀਂ ਆਫਰ ਦਾ ਲਾਹਾ ਲੈ ਸਕਦੇ ਹੋ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।